ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰੋਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਜਦੋਂ ਤੱਕ ਵੱਧਦੇ ਹੋਏ ਸਰਕਾਰੀ ਖਰਚਿਆਂ ਦਾ ਇਹ ਚੱਕਰ ਚੱਲਦਾ ਰਿਹਾ, ਪੈਸੇ ਦੀ ਮੰਗ ਵਧੀ ਅਤੇ ਅਮੀਰਾਂ ਤੋਂ ਟੈਕਸ ਵਸੂਲੋ ਦੇ ਵਿਚਾਰਾਂ ਅੰਦਰ ਹੁਣ ਘੱਟ ਅਮੀਰ ਲੋਕਾਂ ਨੂੰ ਵੀ ਸ਼ਾਮਲ ਕਰ ਲਿਆ ਗਿਆ ਅਤੇ ਇਸ ਤਰ੍ਹਾਂ ਸਰਕਾਰ ਇੰਨੀ ਹੇਠਾਂ ਆ ਗਈ ਕਿ ਉਹ ਗਰੀਬ ਅਤੇ ਮਿਡਲ ਕਲਾਸ ਲੋਕਾਂ ਨੂੰ ਵੀ ਟੈਕਸ ਦੇ ਦਾਇਰੇ ਵਿੱਚ ਲੈ ਆਈ, ਜਿਨ੍ਹਾਂ ਨੇ ਇਸ ਦੇ ਲਈ ਵੋਟ ਦਿੱਤੇ ਸਨ। ਸੱਚੇ ਪੂੰਜੀਪਤੀਆਂ ਨੇ ਬਚਣ ਦਾ ਤਰੀਕਾ ਲੱਭਣ ਲਈ ਆਪਣੀ ਪੈਸਿਆਂ ਦੀ ਸਮਝ ਦਾ ਇਸਤੇਮਾਲ ਕੀਤਾ। ਉਹ ਕਾਰਪੋਰੇਸ਼ਨ ਦੀ ਸੁਰੱਖਿਆ ਵਿੱਚ ਚਲੇ ਗਏ। ਕਾਰਪੋਰੇਸ਼ਨ ਅਮੀਰ ਲੋਕਾਂ ਨੂੰ ਸੁਰੱਖਿਆ ਦਿੰਦਾ ਹੈ, ਪਰ ਕਈ ਲੋਕ ਜਿਨ੍ਹਾਂ ਨੇ ਕਦੇ ਕਾਰਪੋਰੇਸ਼ਨ ਨਹੀਂ ਬਣਾਇਆ, ਉਹ ਇਹ ਨਹੀਂ ਸਨ ਜਾਣਦੇ ਕਿ ਕਾਰਪੋਰੇਸ਼ਨ ਵਰਗੀ ਕੋਈ ਚੀਜ਼ ਨਹੀਂ ਹੁੰਦੀ। ਕਾਰਪੋਰੇਸ਼ਨ ਕੇਵਲ ਫਾਈਲ ਦਾ ਇੱਕ ਫੋਲਡਰ ਹੁੰਦਾ ਹੈ, ਜਿਸ 'ਚ ਕੁਝ ਕਾਨੂੰਨੀ ਦਸਤਾਵੇਜ਼ ਲੱਗੇ ਹੁੰਦੇ ਹਨ ਤੇ ਜੋ ਰਾਜ ਸਰਕਾਰ ਦੀ ਏਜੰਸੀ ਵਿੱਚ ਦਰਜ ਹੋ ਕੇ ਕਿਸੇ ਵਕੀਲ ਦੇ ਦਫ਼ਤਰ 'ਚ ਰੱਖਿਆ ਹੁੰਦਾ ਹੈ। ਇਹ ਕੋਈ ਵੱਡੀ ਬਿਲਡਿੰਗ ਨਹੀਂ ਹੁੰਦੀ ਜਿਸ ਦੇ ਬਾਹਰ ਕਾਰਪੋਰੇਸ਼ਨ ਦਾ ਨਾਮ ਲਿਖਿਆ ਹੁੰਦਾ ਹੈ। ਇਹ ਕੋਈ ਫੈਕਟਰੀ ਜਾਂ ਲੋਕਾਂ ਦਾ ਸਮੂਹ ਵੀ ਨਹੀਂ ਹੁੰਦਾ। ਕਾਰਪੋਰੇਸ਼ਨ ਕੇਵਲ ਇੱਕ ਕਾਨੂੰਨੀ ਦਸਤਾਵੇਜ਼ ਹੈ, ਜਿਹੜਾ ਇੱਕ ਇਹੋ ਜਿਹੀ ਕਾਨੂੰਨੀ ਸਰੀਰ ਨੂੰ ਬਣਾ ਦਿੰਦਾ ਹੈ ਜਿਸ ਦੀ ਕੋਈ ਆਤਮਾ ਨਹੀਂ ਹੁੰਦੀ। ਅਮੀਰਾਂ ਦੀ ਸੰਪਤੀ ਐਸੇਟ ਇੱਕ ਵਾਰੀ ਫਿਰ ਸੁਰੱਖਿਅਤ ਹੋ ਗਈ। ਇੱਕ ਵਾਰ ਫਿਰ ਕਾਰਪੋਰੇਸ਼ਨ ਦਾ ਇਸਤੇਮਾਲ ਪ੍ਰਸਿੱਧ ਹੋ ਗਿਆ। ਇਹ ਸਥਾਈ ਇਨਕਮ ਟੈਕਸ ਕਾਨੂੰਨਾਂ ਦੇ ਪਾਸ ਹੋ ਜਾਣ ਤੋਂ ਬਾਅਦ ਹੋਇਆ, ਕਿਉਂਕਿ ਕਾਰਪੋਰੇਸ਼ਨ ਦੇ ਲਈ ਇਨਕਮ ਟੈਕਸ ਦੀ ਦਰ ਨਿੱਜੀ ਇਨਕਮ ਟੈਕਸ ਦੀ ਦਰ ਤੋਂ ਘੱਟ ਸੀ। ਇਸ ਤੋਂ ਇਲਾਵਾ, ਜਿਵੇਂ ਕਿ ਪਹਿਲਾਂ ਦੱਸਿਆ ਜਾ ਚੁੱਕਿਆ ਹੈ, ਕਾਰਪੋਰੇਸ਼ਨ ਦੁਆਰਾ ਕੁਝ ਖਰਚੇ ਟੈਕਸ ਚੁਕਾਉਣ ਤੋਂ ਵੀ ਪਹਿਲੇ ਕੀਤੇ ਜਾ ਸਕਦੇ ਹਨ। ਅਮੀਰਾਂ ਅਤੇ ਗਰੀਬਾਂ ਦੇ ਵਿਚਕਾਰ ਇਹ ਲੜਾਈ ਸਦੀਆਂ ਤੋਂ ਚੱਲੀ ਆ ਰਹੀ ਹੈ। ਅਮੀਰਾਂ ਤੋਂ ਵਸੂਲੋ ਦਾ ਨਾਅਰਾ ਮਾਰਨ ਵਾਲੀ ਭੀੜ ਅਮੀਰਾਂ ਦੇ ਹਮੇਸ਼ਾ ਖਿਲਾਫ ਰਹੀ ਹੈ। ਇਹ ਲੜਾਈ ਤਦੋਂ ਛਿੜਦੀ ਹੈ ਜਦੋਂ ਕਾਨੂੰਨ ਬਣਦੇ ਹਨ ਤੇ ਇਹ ਲੜਾਈ ਅਨੰਤ ਕਾਲ ਤੱਕ ਚੱਲਦੀ ਰਹੇਗੀ। ਸਮੱਸਿਆ ਇਹ ਹੈ ਕਿ ਜਿਹੜੇ ਲੋਕ ਹਾਰਦੇ ਹਨ, ਉਹਨਾਂ ਵਿੱਚ ਸਮਝ ਦੀ ਘਾਟ ਹੈ। ਹਾਰਨ ਵਾਲੇ ਲੋਕ ਉਹ ਹਨ ਜੋ ਹਰ ਸਵੇਰ ਉੱਠ ਕੇ ਤਿਆਰ ਹੁੰਦੇ ਹਨ ਤੇ ਆਪਣੀ ਨੌਕਰੀ 'ਚ ਕਰੜੀ ਮਿਹਨਤ ਕਰਦੇ ਹਨ ਅਤੇ ਉਸ 'ਤੇ ਟੈਕਸ ਦਿੰਦੇ ਹਨ। ਜੇਕਰ ਉਹ ਇਹ ਸਮਝ ਪਾਉਂਦੇ ਕਿ ਅਮੀਰ ਲੋਕ ਕਿਵੇਂ ਪੈਸੇ ਦਾ ਖੇਡ ਖੇਡਦੇ ਹਨ, ਤਾਂ ਉਹ ਵੀ ਅਮੀਰ ਬਣ ਸਕਦੇ ਹਨ। ਫਿਰ ਉਹ ਉਹ ਵੀ ਪੈਸਿਆਂ ਤੋਂ ਆਜ਼ਾਦ ਹੋ ਕੇ ਅਮੀਰ ਬਣ ਸਕਦੇ ਹਨ। ਇਸ ਲਈ ਮੈਂ ਹਰ ਵਾਰ ਡਰ ਜਾਂਦਾ ਹਾਂ, ਜਦੋਂ ਵੀ ਮੈਂ ਕਿਸੇ ਨੂੰ ਆਪਣੇ ਬੱਚੇ ਨੂੰ ਇਹ ਸਲਾਹ ਦਿੰਦੇ ਸੁਣਦਾ ਹਾਂ ਕਿ ਸਕੂਲ ਜਾਓ ਤਾਂ ਕਿ ਸੁਰੱਖਿਅਤ ਨੌਕਰੀ ਮਿਲ ਸਕੇ। ਜਿਸ ਵਰਕਰ ਵਿੱਚ ਪੈਸਿਆਂ ਦੀ ਸਮਝ ਨਹੀਂ ਹੈ, ਉਹ ਬਚ ਨਹੀਂ ਸਕਦਾ, ਭਾਵੇਂ ਉਸ ਦੀ ਨੌਕਰੀ ਕਿਤਨੀ ਵੀ ਸੁਰੱਖਿਅਤ ਕਿਉਂ ਨਾ ਹੋਵੇ। ਔਸਤ ਅਮਰੀਕੀ ਆਦਮੀ ਅੱਜ ਸਰਕਾਰ ਲਈ ਪੰਜ ਤੋਂ ਛੇ ਮਹੀਨੇ ਤੱਕ ਕੰਮ ਕਰਦਾ ਹੈ ਤਾਂ ਕਿ ਉਹ ਟੈਕਸ ਚੁਕਾਉਣ ਲਈ ਪੈਸਾ ਜਮ੍ਹਾਂ ਕਰ ਸਕੇ। ਮੇਰੇ ਵਿਚਾਰ ਵਿੱਚ ਇਹ ਸਮਾਂ ਬਹੁਤ ਜ਼ਿਆਦਾ ਹੈ। ਤੁਸੀਂ ਜਿਤਨੀ ਜ਼ਿਆਦਾ ਮਿਹਨਤ ਕਰਦੇ ਹੋ, ਤੁਹਾਨੂੰ ਸਰਕਾਰ ਨੂੰ ਉਤਨਾ ਹੀ ਜ਼ਿਆਦਾ ਟੈਕਸ ਦੇਣਾ ਪੈਂਦਾ ਹੈ। ਇਸ ਲਈ ਮੇਰਾ ਮੰਨਣਾ ਹੈ ਕਿ ਅਮੀਰਾਂ ਤੋਂ ਵਸੂਲੋ ਦਾ ਨਾਅਰਾ ਉਹਨਾਂ ਲੋਕਾਂ ਉੱਤੇ ਹੀ ਭਾਰੀ ਪੈ ਗਿਆ ਜਿਨ੍ਹਾਂ ਨੇ ਇਸ ਲਈ ਵੋਟ ਦਿੱਤੇ ਸਨ। ਹਰ ਵਾਰ ਲੋਕ ਅਮੀਰਾਂ ਨੂੰ ਸਜ਼ਾ ਦੇਣ ਦੀ ਕੋਸ਼ਿਸ਼ ਕਰਦੇ ਹਨ। ਅਮੀਰ ਲੋਕ ਚੁੱਪਚਾਪ ਉਸ ਦਾ ਪਾਲਣ ਨਹੀਂ ਕਰਦੇ, ਬਲਕਿ ਪਲਟ ਕੇ ਵਾਰ ਕਰਦੇ ਹਨ। ਉਹਨਾਂ ਕੋਲ ਪੈਸਾ, ਤਾਕਤ ਤੇ ਇਰਾਦਾ ਹੁੰਦਾ ਹੈ, ਜਿਨ੍ਹਾਂ ਦੇ ਦਮ 'ਤੇ ਉਹ ਚੀਜ਼ਾਂ ਨੂੰ ਬਦਲ ਸਕਦੇ ਹਨ। ਉਹ ਚੁੱਪਚਾਪ ਬੈਠ ਕੇ ਸਵੈ ਇੱਛਾ ਤੋਂ ਜ਼ਿਆਦਾ ਟੈਕਸ ਨਹੀਂ ਚੁਕਾਉਂਦੇ। ਉਹ ਇਹੋ ਜਿਹੇ ਢੰਗ ਲੱਭਦੇ ਹਨ ਜਿਨ੍ਹਾਂ ਤੋਂ ਉਹਨਾਂ 'ਤੇ ਟੈਕਸ ਦਾ ਘੱਟ ਤੋਂ ਘੱਟ ਭਾਰ ਪੈ ਸਕੇ। ਇਸ ਲਈ ਉਹ ਸਿਆਣੇ, ਸਮਾਰਟ ਵਕੀਲਾਂ ਅਤੇ ਅਕਾਊਂਟੈਂਟਸ ਦੀਆਂ ਸੇਵਾਵਾਂ ਲੈਂਦੇ ਹਨ ਤੇ ਰਾਜਨੇਤਾਵਾਂ ਨੂੰ ਮਨਾਉਂਦੇ ਹਨ ਕਿ ਉਹ ਕਾਨੂੰਨ ਬਦਲਣ ਜਾਂ ਕਾਨੂੰਨੀ ਬਚਾਅ ਦੇ ਰਸਤੇ ਬਣਾਉਣ। ਉਹਨਾਂ ਦੇ ਕੋਲ ਪਰਿਵਰਤਨ ਕਰਵਾਉਣ ਦੇ ਵਾਸਤੇ ਲੋੜੀਂਦੇ ਸਾਧਨ ਹੁੰਦੇ ਹਨ। ਅਮਰੀਕਾ ਦਾ ਟੈਕਸ ਕਾਨੂੰਨ ਵੀ ਟੈਕਸ ਬਚਾਉਣ ਲਈ ਕਈ ਰਾਹ ਦਿੰਦਾ ਹੈ। ਇਹਨਾਂ 'ਚੋਂ ਜ਼ਿਆਦਾਤਰ ਰਾਹ ਹਰੇਕ ਲਈ ਖੁੱਲ੍ਹੇ ਹਨ, ਪਰ ਇਹਨਾਂ ਦਾ ਫਾਇਦਾ ਆਮ ਕਰਕੇ ਅਮੀਰ ਲੋਕ ਹੀ ਚੁੱਕਦੇ ਹਨ, ਕਿਉਂਕਿ ਉਹ ਇਹਨਾਂ ਨੂੰ ਲੱਭਦੇ ਰਹਿੰਦੇ ਹਨ। ਤੇ ਇੰਜ ਇਸ ਕਰਕੇ ਹੁੰਦਾ ਹੈ ਕਿਉਂਕਿ ਉਹ ਆਪਣੇ ਕੰਮ ਨਾਲ ਕੰਮ ਰੱਖਦੇ ਹਨ। ਉਦਾਹਰਨ ਲਈ, ਲੋਕਪ੍ਰਿਯ ਸ਼ਬਦ ਇੱਕ ਹਜ਼ਾਰ ਇਕੱਤੀ ਇੰਟਰਨਲ ਰੈਵਨਿਊ ਕੋਡ ਦੇ ਖੰਡ ਇੱਕ ਹਜ਼ਾਰ ਇਕੱਤੀ ਦਾ ਸੰਖੇਪਿਤ ਰੂਪ ਹੈ, ਜਿਸ ਨਾਲ ਰੀਅਲ ਅਸਟੇਟ ਵੇਚਣ ਵਾਲੇ ਨੂੰ ਟੈਕਸ ਚੁਕਾਉਣ 'ਚ ਦੇਰੀ ਕਰਨ ਦਾ ਮੌਕਾ ਮਿਲਦਾ ਹੈ ਜੇਕਰ ਉਹ ਜ਼ਿਆਦਾ ਮਹਿੰਗੇ ਰੀਅਲ ਅਸਟੇਟ ਨੂੰ ਖਰੀਦਦਾ ਹੈ ਤੇ ਸੌਦੇਬਾਜ਼ੀ ਵਿੱਚ ਫਾਇਦੇ ਨਹੀਂ ਲੈਂਦਾ। ਰੀਅਲ ਅਸਟੇਟ ਇੱਕ ਇਹੋ ਜਿਹਾ ਪੂੰਜੀ ਨਿਵੇਸ਼ ਹੈ ਜਿਹੜਾ ਬਹੁਤ ਜ਼ਿਆਦਾ ਟੈਕਸ ਬੈਨੀਫਿਟ ਦਿੰਦਾ ਹੈ। ਜਦੋਂ ਤੱਕ ਤੁਸੀਂ ਘੱਟ ਕੀਮਤ ਦੀ ਪ੍ਰਾਪਰਟੀ ਵੇਚ ਕੇ ਉੱਚੀ ਕੀਮਤਾਂ 'ਤੇ ਵੱਡੀ ਪ੍ਰਾਪਰਟੀ ਖਰੀਦਦੇ ਰਹਿੰਦੇ ਹੋ, ਤਾਂ ਤੁਹਾਨੂੰ ਤਦੋਂ ਤਾਈਂ ਟੈਕਸ ਨਹੀਂ ਦੇਣਾ ਪੈਂਦਾ ਜਦੋਂ ਤੱਕ ਕਿ ਤੁਸੀਂ ਉਸ ਨੂੰ ਨਕਦ ਹੀ ਨਾ ਰੱਖਣਾ ਚਾਹੋ। ਜਿਹੜੇ ਲੋਕ ਕਾਨੂੰਨ ਦੁਆਰਾ ਦਿੱਤੀ ਗਈ ਇਹਨਾਂ ਟੈਕਸਾਂ ਦੀ ਰਿਆਇਤ ਦਾ ਲਾਭ ਨਹੀਂ ਚੱਕ ਪਾਉਂਦੇ, ਉਹ ਆਪਣੀ ਸੰਪਤੀ ਵਾਲੇ ਕਾਲਮ ਨੂੰ ਬਣਾਉਣ ਦਾ ਇੱਕ ਬਹੁਤ ਵੱਡਾ ਮੌਕਾ ਗਵਾ ਦਿੰਦੇ ਹਨ। ਗਰੀਬਾਂ ਤੇ ਮਿਡਲ ਕਲਾਸ ਦੇ ਕੋਲ ਇਤਨੇ ਸਾਧਨ ਨਹੀਂ ਹੁੰਦੇ, ਉਹ ਚੁੱਪਚਾਪ ਬੈਠੇ ਰਹਿੰਦੇ ਹਨ ਤੇ ਸਰਕਾਰ ਦੀ ਸੂਈਆਂ ਨੂੰ ਆਪਣੀਆਂ ਬਾਹਾਂ ਉੱਤੇ ਲੱਗਣ ਦਿੰਦੇ ਹਨ ਅਤੇ ਬਲੱਡ ਡੋਨੇਸ਼ਨ ਦੀ ਇਜਾਜ਼ਤ ਦੇ ਦਿੰਦੇ ਹਨ। ਅੱਜ ਮੈਂ ਜ਼ਿਆਦਾ ਟੈਕਸ ਚੁਕਾਉਣ ਵਾਲੇ ਜਾਂ ਘੱਟ ਛੂਟ ਲੈਣ ਵਾਲੇ ਲੋਕਾਂ ਦੀ ਗਿਣਤੀ ਤੋਂ ਲਗਾਤਾਰ ਹੈਰਾਨ ਹੁੰਦਾ ਰਹਿੰਦਾ ਹਾਂ ਤੇ ਉਹ ਇਸ ਤਰ੍ਹਾਂ ਇਸ ਲਈ ਕਰਦੇ ਹਨ ਕਿਉਂਕਿ ਉਹ ਸਰਕਾਰ ਤੋਂ ਡਰਦੇ ਹਨ, ਤੇ ਮੈਂ ਜਾਣਦਾ ਹਾਂ ਕਿ ਸਰਕਾਰੀ ਟੈਕਸ ਏਜੰਟ ਕਿਤਨਾ ਡਰਾਉਣਾ ਹੁੰਦਾ ਹੈ। ਮੇਰੇ ਕੁਝ ਦੋਸਤ ਹਨ ਜਿਨ੍ਹਾਂ ਦੇ ਬਿਜ਼ਨਸ ਬੰਦ ਹੋ ਗਏ ਤੇ ਇਸ ਵਾਸਤੇ ਸਰਕਾਰ ਦੋਸ਼ੀ ਸੀ। ਮੈਨੂੰ ਇਹ ਸਭ ਕੁਝ ਪਤਾ ਹੈ, ਪਰ ਜਨਵਰੀ ਤੋਂ ਲੈ ਕੇ ਮਈ ਦੇ ਪਹਿਲੇ ਪੰਦਰਵਾੜੇ ਤੱਕ ਸਰਕਾਰ ਲਈ ਕੰਮ ਕਰਨਾ ਇੱਕ ਬਹੁਤ ਵੱਡੀ ਕੀਮਤ ਹੈ, ਜਿਹੜਾ ਅਸੀਂ ਸਰਕਾਰ ਦੇ ਡਰ ਦੇ ਕਾਰਨ ਚੁਕਾਉਂਦੇ ਹਾਂ। ਮੇਰੇ ਗਰੀਬ ਡੈਡੀ ਨੇ ਕਦੇ ਪਲਟ ਕੇ ਵਾਰ ਨਹੀਂ ਕੀਤਾ। ਮੇਰੇ ਅਮੀਰ ਡੈਡੀ ਨੇ ਵੀ ਇਸ ਤਰ੍ਹਾਂ ਨਹੀਂ ਕੀਤਾ। ਉਹਨਾਂ ਨੇ ਕੇਵਲ ਖੇਡ ਨੂੰ ਸਿਆਣਪ ਨਾਲ ਖੇਡਿਆ ਤੇ ਉਹਨਾਂ ਨੇ ਇਸ ਤਰ੍ਹਾਂ ਕਾਰਪੋਰੇਸ਼ਨ ਦੇ ਰਾਹੀਂ ਹੀ ਕੀਤਾ, ਜਿਹੜਾ ਅਮੀਰਾਂ ਦਾ ਸਭ ਤੋਂ ਵੱਡਾ ਰਾਜ ਹੈ। ਅਮੀਰ ਡੈਡੀ ਕੋਲੋਂ ਮੇਰਾ ਸਿੱਖਿਆ ਪਹਿਲਾ ਸਬਕ ਤੁਹਾਨੂੰ ਯਾਦ ਹੋਵੇਗਾ। ਮੈਂ ਨੌਂ ਸਾਲ ਦਾ ਬੱਚਾ ਸੀ ਅਤੇ ਮੈਨੂੰ ਉਹਨਾਂ ਨਾਲ ਗੱਲਾਂ ਕਰਨ ਲਈ ਕਾਫੀ ਸਮੇਂ ਲੰਮੇ ਸਮੇਂ ਤੱਕ ਇੰਤਜ਼ਾਰ ਕਰਨਾ ਪਿਆ ਸੀ। ਮੈਂ ਆਮ ਕਰਕੇ ਉਹਨਾਂ ਦੇ ਦਫ਼ਤਰ 'ਚ ਬੈਠਿਆ ਉਹਨਾਂ ਦਾ ਇੰਤਜ਼ਾਰ ਕਰਦਾ ਸੀ। ਉਹ ਜਾਣਬੁੱਝ ਕੇ ਮੈਨੂੰ ਨਜ਼ਰਅੰਦਾਜ਼ ਕਰਦੇ ਰਹਿੰਦੇ ਸਨ। ਉਹ ਚਾਹੁੰਦੇ ਸਨ ਕਿ ਮੈਂ ਉਹਨਾਂ ਦੀ ਤਾਕਤ ਨੂੰ ਪਛਾਣਾਂ ਤੇ ਇੱਕ ਦਿਨ ਆਪਣੇ ਆਪ ਨੂੰ ਵੀ ਇੰਨਾ ਤਾਕਤਵਰ ਬਣਾਉਣਾ ਚਾਹਾਂ। ਜਿੰਨਾ ਵੀ ਸਮੇਂ ਤੱਕ ਮੈਂ ਉਹਨਾਂ ਦੀ ਗਾਈਡੈਂਸ ਵਿੱਚ ਪੜ੍ਹਿਆ ਅਤੇ ਸਿੱਖਿਆ, ਉਹਨਾਂ ਨੇ ਮੈਨੂੰ ਹਮੇਸ਼ਾ ਯਾਦ ਦਿਵਾਇਆ ਕਿ ਗਿਆਨ ਹੀ ਤਾਕਤ ਹੈ ਤੇ ਪੈਸਿਆਂ ਦੇ ਨਾਲ ਜਿਹੜੀ ਵੱਡੀ ਤਾਕਤ ਆਉਂਦੀ ਹੈ, ਉਸ ਨੂੰ ਬਣਾਏ ਰੱਖਣ ਤੇ ਉਸ ਨੂੰ ਕਈ ਗੁਣਾ ਕਰਨ ਵਾਸਤੇ ਸਹੀ ਗਿਆਨ ਦੀ ਲੋੜ ਹੁੰਦੀ ਹੈ। ਉਸ ਗਿਆਨ ਦੇ ਬਤੌਰ ਸੰਸਾਰ ਤੁਹਾਨੂੰ ਇੱਧਰ-ਉੱਧਰ ਧੱਕੇ ਮਾਰਦਾ ਰਹਿੰਦਾ ਹੈ। ਅਮੀਰ ਡੈਡੀ ਹਮੇਸ਼ਾ ਮਾਈਕ 'ਤੇ ਮੈਨੂੰ ਇਹ ਯਾਦ ਦਿਲਾਇਆ ਕਰਦੇ ਸਨ ਕਿ ਸਭ ਤੋਂ ਜ਼ਿਆਦਾ ਡਰਾਉਣਾ ਵਿਅਕਤੀ ਬੌਸ ਜਾਂ ਸੁਪਰਵਾਈਜ਼ਰ ਨਹੀਂ ਹੁੰਦਾ, ਬਲਕਿ ਟੈਕਸਮੈਨ ਹੁੰਦਾ ਹੈ। ਜੇਕਰ ਤੁਸੀਂ ਉਸ ਨੂੰ ਮੌਕਾ ਦਿੰਦੇ ਹੋ ਤਾਂ ਟੈਕਸਮੈਨ ਹਮੇਸ਼ਾ ਤੁਹਾਡੇ ਕੋਲੋਂ ਜ਼ਿਆਦਾ ਤੋਂ ਜ਼ਿਆਦਾ ਟੈਕਸ ਵਸੂਲ ਕਰ ਲਵੇਗਾ। ਪੈਸਾ ਮੇਰੇ ਵਾਸਤੇ ਕੰਮ ਕਰੇ, ਮੈਂ ਪੈਸਿਆਂ ਲਈ ਕੰਮ ਨਾ ਕਰਾਂ। ਮੇਰਾ ਇਹ ਪਹਿਲਾ ਸਬਕ ਦਰਅਸਲ ਤਾਕਤ ਦੇ ਬਾਰੇ 'ਚ ਹੈ। ਜੇਕਰ ਤੁਸੀਂ ਪੈਸਿਆਂ ਲਈ ਕੰਮ ਕਰਦੇ ਹੋ ਤਾਂ ਤੁਸੀਂ ਤਾਕਤ ਨੂੰ ਆਪਣੇ ਬੌਸ ਦੇ ਹੱਥਾਂ ਵਿੱਚ ਦੇ ਦਿੰਦੇ ਹੋ। ਜੇਕਰ ਤੁਹਾਡਾ ਪੈਸਾ ਤੁਹਾਡੇ ਲਈ ਕੰਮ ਕਰਦਾ ਹੈ ਤਾਂ ਤੁਸੀਂ ਤਾਕਤ ਨੂੰ ਆਪਣੇ ਕੋਲ ਰੱਖਦੇ ਹੋ ਤੇ ਉਸ ਨੂੰ ਕਾਬੂ 'ਚ ਰੱਖਦੇ ਹੋ।
ਇੱਕ ਵਾਰ ਸਾਨੂੰ ਸਾਡੇ ਵਾਸਤੇ ਕੰਮ ਕਰਨ ਵਾਲੇ ਪੈਸੇ ਦੀ ਤਾਕਤ ਦਾ ਗਿਆਨ ਹੋ ਜਾਵੇ, ਫਿਰ ਸਾਨੂੰ ਪੈਸਿਆਂ ਦੇ ਲਿਹਾਜ਼ ਨਾਲ ਸਮਾਰਟ ਹੋ ਜਾਣਾ ਤੇ ਸਾਨੂੰ ਡਰਾਉਣ ਵਾਲੇ ਲੋਕਾਂ ਕੋਲੋਂ ਨਿਪਟਣ ਦੇ ਰਾਹ ਲੱਭ ਲੈਣੇ ਚਾਹੀਦੇ ਹਨ। ਇਸ ਵਾਸਤੇ ਤੁਹਾਡੇ ਕੋਲ ਕਾਨੂੰਨ ਦੀ ਸਮਝ ਹੋਣੀ ਚਾਹੀਦੀ ਹੈ ਅਤੇ ਇਸ ਗੱਲ ਦਾ ਵੀ ਕਿ ਸਿਸਟਮ ਕਿਵੇਂ ਕੰਮ ਕਰਦਾ ਹੈ। ਜੇਕਰ ਤੁਸੀਂ ਅਗਿਆਨੀ ਹੋ ਤਾਂ ਤੁਹਾਨੂੰ ਆਸਾਨੀ ਨਾਲ ਡਰਾਇਆ ਜਾ ਸਕਦਾ ਹੈ। ਜੇਕਰ ਤੁਸੀਂ ਜਾਣਦੇ ਹੋ ਕਿ ਤੁਸੀਂ ਕੀ ਗੱਲ ਕਰ ਰਹੇ ਹੋ ਤਾਂ ਤੁਹਾਡੇ ਕੋਲ ਬਚਣ ਦਾ ਮੌਕਾ ਹੁੰਦਾ ਹੈ। ਇਸ ਲਈ ਅਮੀਰ ਡੈਡੀ ਸਮਾਰਟ ਟੈਕਸ ਅਕਾਊਂਟੈਂਟਸ ਤੇ ਵਕੀਲਾਂ ਨੂੰ ਜ਼ਿਆਦਾ ਤਨਖਾਹ ਦਿੰਦੇ ਸਨ। ਵਕੀਲਾਂ ਨੂੰ ਤਨਖਾਹ ਦੇਣਾ ਸਰਕਾਰ ਨੂੰ ਟੈਕਸ ਦੇਣ ਤੋਂ ਸਸਤਾ ਸੀ। ਮੇਰੇ ਵਾਸਤੇ ਉਹਨਾਂ ਦਾ ਸਭ ਤੋਂ ਵਧੀਆ ਸਬਕ ਸੀ, ਸਮਾਰਟ ਬਣੋ ਤਾਂ ਕਿ ਤੁਹਾਨੂੰ ਇੱਧਰ-ਉੱਧਰ ਧੱਕੇ ਨਾ ਦਿੱਤੇ ਜਾ ਸਕਣ, ਤੇ ਮੈਂ ਸਾਰੀ ਜ਼ਿੰਦਗੀ ਇਸ ਨੂੰ ਅਪਣਾਇਆ। ਉਹ ਕਾਨੂੰਨ ਜਾਣਦੇ ਸਨ ਕਿਉਂਕਿ ਉਹ ਕਾਨੂੰਨ ਦਾ ਆਦਰ ਕਰਦੇ ਸਨ। ਉਹ ਕਾਨੂੰਨ ਜਾਣਦੇ ਸਨ ਕਿਉਂਕਿ ਕਾਨੂੰਨ ਦਾ ਨਾ ਜਾਣਨਾ ਬੜਾ ਮਹਿੰਗਾ ਸਾਬਿਤ ਹੋ ਸਕਦਾ ਸੀ। ਜੇਕਰ ਤੁਸੀਂ ਜਾਣਦੇ ਹੋ ਕਿ ਤੁਸੀਂ ਸਹੀ ਹੋ ਤਾਂ ਤੁਸੀਂ ਕਿਸੇ ਨਾਲ ਵੀ ਉਲਝਣ ਤੋਂ ਨਹੀਂ ਡਰੋਗੇ, ਚਾਹੇ ਤੁਹਾਡਾ ਮੁਕਾਬਲਾ ਰੋਬਿਨ ਹੁੱਡ ਤੇ ਉਸ ਦੇ ਗਰੋਹ ਨਾਲ ਹੀ ਕਿਉਂ ਨਾ ਹੋਵੇ। ਮੇਰੇ ਪੜ੍ਹੇ ਲਿਖੇ ਡੈਡੀ ਮੈਨੂੰ ਹਮੇਸ਼ਾ ਹੱਲਾਸ਼ੇਰੀ ਦਿਆ ਕਰਦੇ ਸਨ ਕਿ ਮੈਂ ਕਿਸੇ ਚੰਗੇ ਕਾਰਪੋਰੇਸ਼ਨ ਵਿੱਚ ਵਧੀਆ ਜਿਹੀ ਨੌਕਰੀ ਲੱਭਾਂ। ਉਹ ਮੈਨੂੰ ਹਮੇਸ਼ਾ ਉਹਨਾਂ ਚੰਗਿਆਈਆਂ ਬਾਰੇ ਦੱਸਦੇ ਸਨ ਜਿਹੜੀ ਕਾਰਪੋਰੇਟ ਪੌੜੀ ਉੱਤੇ ਚੜ੍ਹਨ ਨਾਲ ਹਾਸਲ ਕੀਤੀਆਂ ਜਾ ਸਕਦੀ ਹੈ। ਉਹ ਇਹ ਨਹੀਂ ਸਮਝ ਪਾਉਂਦੇ ਸਨ ਕਿ ਕਾਰਪੋਰੇਟ ਨਿਯੁਕਤਾ ਤੋਂ ਮਿਲਣ ਵਾਲੀ ਤਨਖਾਹ ਦਾ ਚੈੱਕ ਉੱਤੇ ਪੂਰੀ ਤਰ੍ਹਾਂ ਨਿਰਭਰ ਰਹਿਣ ਤੋਂ ਮੈਂ ਇੱਕ ਇਹੋ ਜਿਹੀ ਦੁਧਾਰੂ ਗਾਂ ਬਣ ਜਾਂਦਾ ਸਾਂ ਜਿਸ ਨੂੰ ਕਦੇ ਵੀ ਚੋਇਆ ਜਾ ਸਕਦਾ ਹੈ। ਜਦੋਂ ਮੈਂ ਆਪਣੇ ਅਮੀਰ ਡੈਡੀ ਨੂੰ ਆਪਣੇ ਡੈਡੀ ਦੀ ਸਲਾਹ ਦੱਸੀ ਤਾਂ ਉਹ ਕੇਵਲ ਹੱਸੇ। ਉਹਨਾਂ ਨੇ ਸਿਰਫ਼ ਇਹੀ ਕਿਹਾ, ਪੌੜੀ ਦਾ ਮਾਲਕ ਹੀ ਕਿਉਂ ਨਾ ਬਣਿਆ ਜਾਵੇ। ਬਾਲਪਨ ਵਿੱਚ ਮੈਨੂੰ ਇਹ ਸਮਝ ਨਹੀਂ ਸੀ ਆਇਆ ਕਿ ਆਪਣੇ ਕਾਰਪੋਰੇਸ਼ਨ ਦੇ ਮਾਲਕ ਹੋਣ ਨਾਲ ਅਮੀਰ ਡੈਡੀ ਦਾ ਕੀ ਮਤਲਬ ਸੀ। ਇਹ ਇੱਕ ਇਹੋ ਜਿਹਾ ਵਿਚਾਰ ਸੀ ਜਿਹੜਾ ਅਸੰਭਵ ਤੇ ਡਰਾਉਣਾ ਲੱਗ ਰਿਹਾ ਸੀ। ਹਾਲਾਂਕਿ ਮੈਂ ਇਸ ਵਿਚਾਰ ਤੋਂ ਰੋਮਾਂਚਿਤ ਸੀ, ਪਰ ਮੇਰੀ ਘੱਟ ਉਮਰ 'ਚ ਮੈਂ ਇਸ ਸੰਭਾਵਨਾ ਉੱਤੇ ਵਿਚਾਰ ਹੀ ਨਹੀਂ ਸੀ ਕਰ ਪਾ ਰਿਹਾ ਕਿ ਨੌਜਵਾਨ ਲੋਕ ਕਿਸੇ ਦਿਨ ਮੇਰੀ ਕੰਪਨੀ ਵਿੱਚ ਕੰਮ ਕਰਨਗੇ। ਪਤੇ ਦੀ ਗੱਲ ਇਹ ਸੀ ਕਿ ਜੇਕਰ ਅਮੀਰ ਡੈਡੀ ਨਹੀਂ ਹੁੰਦੇ ਤਾਂ ਮੈਂ ਆਪਣੇ ਪੜ੍ਹੇ ਲਿਖੇ ਡੈਡੀ ਦੀ ਸਲਾਹ ਦਾ ਪਾਲਣ ਕਰ ਰਿਹਾ ਹੁੰਦਾ। ਅਮੀਰ ਡੈਡੀ ਦੇ ਵਾਰ-ਵਾਰ ਯਾਦ ਦਿਲਾਉਣ ਦੇ ਕਾਰਨ ਹੀ ਮੇਰੇ ਆਪਣੇ ਕਾਰਪੋਰੇਸ਼ਨ ਦਾ ਵਿਚਾਰ ਜਿੰਦਾ ਰਿਹਾ ਤੇ ਇਹ ਮੈਨੂੰ ਇੱਕ ਵੱਖਰੀ ਰਾਹ ਉੱਤੇ ਚਲਾਉਂਦਾ ਰਿਹਾ। ਜਦੋਂ ਮੈਂ ਪੰਦਰਾਂ ਜਾਂ ਸੋਲਾਂ ਸਾਲ ਦਾ ਸੀ ਤਾਂ ਮੈਂ ਜਾਣਦਾ ਸੀ ਕਿ ਮੈਂ ਉਸ ਰਾਹ 'ਤੇ ਨਹੀਂ ਚੱਲਣ ਵਾਲਾ।
ਜਿਹੜਾ ਮੇਰੇ ਪੜ੍ਹੇ ਲਿਖੇ ਡੈਡੀ ਨੇ ਦੱਸੀ ਹੈ। ਮੈਂ ਨਹੀਂ ਜਾਣਦਾ ਸੀ ਕਿ ਮੈਂ ਇਸ ਤਰ੍ਹਾਂ ਕਰਾਂਗਾ, ਪਰ ਮੇਰੇ ਦ੍ਰਿੜ ਨਿਸ਼ਚੇ ਕਰ ਲਿਆ ਸੀ ਕਿ ਮੈਂ ਭੀੜ ਦੇ ਨਾਲ ਨਹੀਂ ਚੱਲਾਂਗਾ ਤੇ ਉਸ ਦਿਸ਼ਾ 'ਚ ਨਹੀਂ ਜਾਵਾਂਗਾ ਜਿਸ ਪਾਸੋਂ ਮੇਰੇ ਸਹਿਪਾਠੀ ਜਾ ਰਹੇ ਸਨ। ਇਸ ਫੈਸਲੇ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਜਦੋਂ ਤੱਕ ਮੈਂ ਪੱਚੀ ਸਾਲਾਂ ਦਾ ਹੋਇਆ, ਉਦੋਂ ਤੱਕ ਅਮੀਰ ਡੈਡੀ ਦੀ ਸਲਾਹ ਮੈਨੂੰ ਪੂਰੀ ਤਰ੍ਹਾਂ ਸਮਝ ਵਿੱਚ ਨਹੀਂ ਸੀ ਆਈ। ਮੈਂ ਹੁਣੇ ਹੀ ਮੈਰੀਨ ਕਾਰਪਸ ਛੱਡੀ ਸੀ ਅਤੇ ਮੈਂ ਜ਼ੀਰੌਕਸ ਦੇ ਲਈ ਕੰਮ ਕਰ ਰਿਹਾ ਸੀ। ਮੈਨੂੰ ਬਹੁਤ ਪੈਸਾ ਮਿਲ ਰਿਹਾ ਸੀ, ਪਰ ਹਰ ਵਾਰ ਜਦ ਵੀ ਮੈਂ ਆਪਣੀ ਤਨਖਾਹ ਦੇ ਚੈੱਕ ਨੂੰ ਦੇਖਦਾ ਤਾਂ ਮੈਨੂੰ ਹਮੇਸ਼ਾ ਨਿਰਾਸ਼ਾ ਹੁੰਦੀ ਸੀ। ਕਟੌਤੀਆਂ ਇੰਨੀ ਜ਼ਿਆਦਾ ਸਨ ਤੇ ਜਿਤਨਾ ਜ਼ਿਆਦਾ ਮੈਂ ਕੰਮ ਕਰਦਾ, ਕਟੌਤੀਆਂ ਉਤਨੀਆਂ ਹੀ ਜ਼ਿਆਦਾ ਹੁੰਦੀਆਂ ਸਨ। ਜਦੋਂ ਮੈਂ ਜ਼ਿਆਦਾ ਸਫਲ ਹੋਣ ਲੱਗਾ ਤਾਂ ਮੇਰੇ ਸੀਨੀਅਰ ਬੌਸ ਮੇਰੇ ਪ੍ਰਮੋਸ਼ਨ ਅਤੇ ਤਨਖਾਹ ਵਧਾਉਣ ਦੀ ਗੱਲਾਂ ਕਰਨ ਲੱਗੇ। ਇਹ ਸੁਣਨ ਵਿੱਚ ਚੰਗਾ ਲੱਗਦਾ ਸੀ, ਪਰ ਮੈਂ ਆਪਣੇ ਕੰਨਾਂ 'ਚ ਆਪਣੇ ਅਮੀਰ ਡੈਡੀ ਦੀ ਇਹ ਆਵਾਜ਼ ਵੀ ਸੁਣ ਸਕਦਾ ਸੀ, ਤੂੰ ਕਿਸ ਲਈ ਕੰਮ ਕਰ ਰਿਹਾ ਹੈ? ਤੂੰ ਕਿਸ ਨੂੰ ਅਮੀਰ ਬਣਾ ਰਿਹਾ ਹੈ? ਉੱਨੀ ਸੌ ਚੁਹੱਤਰ 'ਚ ਜ਼ੀਰੌਕਸ ਦੇ ਵਰਕਰ ਦੇ ਰੂਪ ਵਿੱਚ ਹੀ ਮੈਂ ਆਪਣਾ ਪਹਿਲਾ ਕਾਰਪੋਰੇਸ਼ਨ ਬਣਾਇਆ ਅਤੇ ਆਪਣੇ ਕੰਮ ਨਾਲ ਕੰਮ ਰੱਖਣਾ ਚਾਲੂ ਕਰ ਦਿੱਤਾ। ਪਹਿਲਾਂ ਤੋਂ ਹੀ ਮੇਰੇ ਸੰਪਤੀ ਵਾਲੇ ਕਾਲਮ 'ਚ ਕੁਝ ਸੰਪਤੀਆਂ ਮੌਜੂਦ ਸਨ, ਪਰ ਹੁਣ ਮੈਂ ਇਹ ਦ੍ਰਿੜ ਕਰ ਲਿਆ ਸੀ ਕਿ ਉਹਨਾਂ ਨੂੰ ਹੋਰ ਜ਼ਿਆਦਾ ਵਧਾਇਆ ਜਾਵੇ। ਕਟੌਤੀਆਂ ਵਾਲੀ ਤਨਖਾਹਾਂ ਨੂੰ ਦੇਖ-ਦੇਖ ਕੇ ਮੈਨੂੰ ਅਮੀਰ ਡੈਡੀ ਦੀ ਸਲਾਹ ਵਿੱਚ ਸਮਝਦਾਰੀ ਦਿਖਣ ਲੱਗ ਪਈ ਸੀ। ਜੇਕਰ ਮੈਂ ਆਪਣੇ ਪੜ੍ਹੇ ਲਿਖੇ ਡੈਡੀ ਦੀ ਸਲਾਹ 'ਤੇ ਵੀ ਚੱਲਦਾ ਤਾਂ ਵੀ ਮੈਨੂੰ ਆਪਣਾ ਭਵਿੱਖ ਸਾਫ਼ ਨਜ਼ਰ ਆ ਰਿਹਾ ਸੀ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।